ਜੇ ਤੁਸੀਂ ਕੱਚੀ ਹਲਦੀ ਦਾ ਅਚਾਰ ਜੀ ਘਰੇ ਆਹ ਤਰੀਕੇ ਦੇ ਨਾਲ ਬਣਾ ਕੇ ਰੱਖ ਲਿਆ, ਤੁਹਾਨੂੰ ਸਾਰੀ ਜ਼ਿੰਦਗੀ ਜੀ ਦਵਾਈਆਂ ਖਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ। ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਰਹਿੰਦੀ ਹੈ ਜਾਂ ਬਾਰ-ਬਾਰ ਸਰੀਰ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ ਜਾਂ ਤੁਹਾਡਾ ਖੂਨ ਗੰਦਾ ਹੁੰਦਾ, ਉਹਨੂੰ ਸਾਫ਼ ਕਰ ਦੂਗੀ। ਇਹ ਤਿਆਰ ਕਿਵੇਂ ਹੁੰਦੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਹੈ ਜੀ, ਇੱਕ ਕਿਲੋ ਕੱਚੀ ਹਲਦੀ ਲੈਣੀ ਹੈ। ਤੁਸੀਂ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਜਿੰਨੀ ਤੁਹਾਨੂੰ ਲੋੜ ਹੈ। ਉਦੋਂ ਬਾਅਦ ਇਹਨੂੰ ਤੁਸੀਂ ਜੀ ਚੰਗੇ ਤਰੀਕੇ ਦੇ ਨਾਲ ਛਿੱਲ ਲਿਓ। ਜਦੋਂ ਇਹ ਤੁਸੀਂ ਛਿੱਲ ਲਈ ਜੀ, ਉਦੋਂ ਬਾਅਦ ਇਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾ ਲਿਓ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਪਾਣੀ ਪਾ ਕੇ ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਜੀ ਸਾਫ਼ ਕਰ ਲਿਓ। ਸਾਫ਼ ਕਰਕੇ ਕਿਸੇ ਪਲੇਟ ਦੇ ਵਿੱਚ ਕੱਢ ਲਿਓ ਜੀ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਕੱਟ ਲਾਣੇ ਨੇ, ਚਾਹੇ ਤੁਸੀਂ ਲੰਬੇ ਪੀਸ ਕੱਟ ਲਓ, ਚਾਹੇ ਗੋਲ ਕੱਟ ਲਓ, ਜਿਵੇਂ ਤੁਹਾਡੀ ਇੱਛਾ ਉਵੇਂ ਕੱਟ ਸਕਦੇ ਹੋ। ਉਦੋਂ ਬਾਅਦ ਜਿਹਨੂੰ ਤੁਸੀਂ ਦਸ ਮਿੰਟ ਧੁੱਪ ਦੇ ਵਿੱਚ ਰੱਖ ਦਿਓ। ਫਿਰ ਤੁਹਾਨੂੰ ਚਾਹੀਦੀਆਂ ਨੇ ਜੀ ਹਰੀਆਂ ਮਿਰਚਾਂ, ਜਿਹੜੀਆਂ ਇਹਦੀਆਂ ਪਿਛਲੀਆਂ ਡੰਡਲਾਂ ਹੋਣਗੀਆਂ ਤੁਸੀਂ ਉਹਨਾਂ ਨੂੰ ਤੋੜ ਦਿਓ। ਇਹਨਾਂ ਦੇ ਵੀ ਤੁਸੀਂ ਛੋਟੇ ਛੋਟੇ ਟੁਕੜੇ ਕਰ ਲਿਓ ਜੀ ਇੰਚ ਇੰਚ ਦੇ। ਉਦੋਂ ਬਾਅਦ ਜੀ ਚਾਹੀਦੇ ਨੇ ਮਸਾਲੇ, ਖੜੇ ਮਸਾਲੇ। ਇੱਕ ਚਮਚਾ ਆਪਾਂ ਨੇ ਪਾਣਾ ਜੀ ਧਨੀਏ ਦਾ ਤੇ ਇੱਕ ਚਮਚਾ ਪਾਣਾ ਆਪਾਂ ਨੇ ਸੌਂਫ ਦਾ ਤੇ ਅੱਧਾ ਚਮਚਾ ਪਾਣਾ ਜੀ ਆਪਾਂ ਅਜਵਾਇਣ ਦਾ ਤੇ ਇੱਕ ਚਮਚਾ ਪਾਣਾ ਜੀਰੇ ਦਾ ਤੇ ਅੱਧਾ ਚਮਚਾ ਪਾਣਾ ਜੀ ਮੇਥੀ ਦਾਣੇ ਦਾ ਤੇ ਥੋੜੀ ਜਿਹੀ ਪਾਣੀ ਆਪਾਂ ਨੇ ਰਾਈ ਜੀ ਤੇ ਇੱਕ ਪਾਣੀ ਇਹਦੇ ਵਿੱਚ ਤੁਸੀਂ ਜੀ ਵੱਡੀ ਇਲਾਇਚੀ ਤੇ ਚਾਰ ਪੰਜ ਇਹਦੇ ਵਿੱਚ ਤੁਸੀਂ ਪਾ ਲਿਓ ਸੁੱਕੀਆਂ ਮਿਰਚਾਂ। ਇਹ ਤੁਸੀਂ ਸਾਰੇ ਮਸਾਲਿਆਂ ਨੂੰ ਜੀ ਸਲੋ ਗੈਸ ਤੇ ਚਾਰ ਪੰਜ ਮਿੰਟ ਭੰਨ ਲਿਓ, ਜਿਹੜੀ ਇਹਨਾਂ ਦੇ ਵਿੱਚ ਨਮੀ ਹੋਊਗੀ ਉਹ ਖਤਮ ਹੋ ਜੂਗੀ। ਉਸ ਤੋਂ ਬਾਅਦ ਇਹਨੂੰ ਤੁਸੀਂ ਪਲੇਟ ਦੇ ਵਿੱਚ ਪਾ ਕੇ ਠੰਡਾ ਕਰ ਲਿਓ ਜੀ। ਫਿਰ ਮਿਕਸੀ ਜਾਰ ਦੇ ਵਿੱਚ ਪਾ ਕੇ ਤੁਸੀਂ ਇਹਦਾ ਦਰਦੜਾ ਜਾਂ ਬਰੀਕ ਜਿਹਾ ਪਾਊਡਰ ਤਿਆਰ ਕਰ ਲਿਓ। ਉਸ ਤੋਂ ਬਾਅਦ ਜੀ ਤੁਹਾਨੂੰ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਚਾਹੀਦੀਆਂ ਨੇ। ਇਹਨੂੰ ਤੁਸੀਂ ਜੀ ਗਰਮ ਕਰ ਲਿਓ, ਗਰਮ ਕਰਕੇ ਠੰਡਾ ਕਰ ਲਿਓ। ਉਸ ਤੋਂ ਬਾਅਦ ਜੀ ਥੋੜੀ ਜਿਹੀ ਪਾਣੀ ਹੈ ਤੁਸੀਂ ਹਿੰਗ ਜੀ, ਜਿਹੜੀ ਆਪਾਂ ਨੇ ਜੀ ਕੱਚੀ ਹਲਦੀ ਕੱਟ ਕੇ ਰੱਖੀ ਤੀ, ਉਸ ਤੋਂ ਬਾਅਦ ਇਹ ਤੁਸੀਂ ਵਿੱਚ ਪਾ ਲਿਓ ਤੇ ਫਿਰ ਜਿਹੜੀਆਂ ਮਿਰਚਾਂ ਕੱਟੀਆਂ ਦੀ ਉਹ ਵੀ ਵਿੱਚ ਪਾ ਲਿਓ। ਇਹਨਾਂ ਨੂੰ ਤੁਸੀਂ ਚਾਰ ਪੰਜ ਮਿੰਟ ਸਲੋ ਗੈਸ ਤੇ ਭੁੰਨ ਲਿਓ ਜੀ। ਫਿਰ ਆਪਾਂ ਪਾਵਾਂਗੇ ਮਸਾਲੇ। ਇੱਕ ਚਮਚਾ ਪਾਣਾ ਆਪਾਂ ਨੇ ਜੀ ਲਾਲ ਮਿਰਚ ਦਾ ਤੇ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਜੀ ਆਪਾਂ ਨਮਕ ਦਾ। ਇਹਨੂੰ ਤੁਸੀਂ ਜੀ ਮਿਕਸ ਕਰ ਲਿਓ ਦੋਨੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਦੂਜਾ ਮਸਾਲਾ ਰਗੜਿਆ ਸੀਗਾ ਉਹ ਇਹਦੇ ਵਿੱਚ ਪਾ ਲਿਓ ਸਾਰੇ ਮਸਾਲੇ ਨੂੰ ਜੀ। ਇਹਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਜੀ ਇੱਕ ਚਮਚਾ ਇਹਦੇ ਵਿੱਚ ਪਾਣਾ ਆਪਾਂ ਨੇ ਕਲੌਂਜੀ ਦਾ, ਇਹਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਿਰਕਾ। ਸਿਰਕਾ ਨਾਲ ਕੀ ਹੋਊਗਾ, ਜਿਹੜਾ ਤੁਹਾਡਾ ਅਚਾਰ ਹੈ ਜੀ ਲੰਬੇ ਸਮੇਂ ਤੱਕ ਚੱਲੂਗਾ। ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਜਾਂ ਤਾਂ ਕਿਸੇ ਕੱਚ ਦੇ ਜਾਰ ਦੇ ਵਿੱਚ ਰੱਖ ਲਓ ਜਾਂ ਕਿਸੇ ਚੀਨੀ ਦੇ ਭਾਂਡੇ ਦੇ ਵਿੱਚ ਪਾ ਕੇ ਰੱਖ ਲਓ। ਇਹ ਤੁਸੀਂ ਖਾਣਾ ਸਟਾਰਟ ਕਰ ਦਿਓ। ਤੁਸੀਂ ਗਿਣਵੇਂ ਦਿਨਾਂ ਦੇ ਵਿੱਚ ਦੇਖੋਗੇ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਕਮਜ਼ੋਰੀ ਹੈ ਜਾਂ ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ ਜਾਂ ਤੁਹਾਡੇ ਅੰਦਰ ਕਮਜ਼ੋਰੀ ਹੈ, ਤੁਹਾਨੂੰ ਕੋਈ ਪ੍ਰੋਟੀਨ ਖਾਣ ਦੀ ਲੋੜ ਨਹੀਂ ਹੈਗੀ। ਜਿਹੜਾ ਤੁਹਾਡਾ ਦਿਲ ਤੇ ਹੱਡੀਆਂ ਨੇ ਲੋਹੇ ਵਰਗੀਆਂ ਮਜ਼ਬੂਤ ਹੋ ਜਾਣਗੀਆਂ ਤੇ ਜਿਹੜਾ ਤੁਹਾਡਾ ਰੰਗ ਹੈ ਜੀ ਲਾਲ ਸੂਹਾ ਗੋਰਾ ਹੋ ਜਾਊਗਾ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।